ਖਾਸ ਕਰਕੇ ਦੱਸਨਾ ਹੈ ਕਿ ਸਾਡਾ ਸੋਨੇ ਜਿਹੜਾ ਪੰਜਾਬ ਹੈ ਅੱਜ ਇਹੋ ਜਿਹੇ ਹਾਲਾਤ 'ਚ ਹੈ ਕਿ ਇਥੇ ਨਾ ਕੋਈ ਡਿਵੈਲਪਮੈਂਟ ਹੋ ਸਕਦੀ ਹੈ ਨਾ ਕੋਈ ਇਨਵੈਸਟਮੈਂਟ ਕਰ ਰਿਹਾ ਨਾ ਕੋਈ ਚੰਗੇ ਕੰਮ ਹੋ ਰਹੇ ਨੇ ਕਿਉਂਕਿ ਇਹ ਨਸ਼ਿਆਂ ਨੇ ਬਰਬਾਦ ਕਰਤਾ ਪੰਜਾਬ ਨੂੰ ਤੇ ਜਦੋਂ ਤੱਕ ਅਸੀਂ ਇਸ ਨਸ਼ੇ ਨੂੰ ਚਲਾਣ ਵਾਲੇ ਨਸ਼ੇ ਦੇ ਤਸਕਰ ਨੇ ਜਿਹੜੇ ਡਰੱਗ ਟਰੈਫਿਕਰ ਨੇ ਡਰੱਗ ਸਿੰਡੀਕੇਟਸ ਨੇ ਇਹਨਾਂ ਨੂੰ ਖਤਮ ਕਰਾਂਗੇ ਪੰਜਾਬ ਅੱਗੇ ਵਧ ਨਹੀਂ ਸਕਦਾ ਇਹ ਕਿਉਂ ਸਾਡੇ ਪੰਜਾਬ ਨੂੰ ਛੱਡ ਕੇ ਬੱਚੇ ਨੌਜਵਾਨ ਬਾਹਰ ਜਾ ਰਹੇ ਨੇ ਹਰ ਪਰਿਵਾਰ ਨੂੰ ਡਰ ਹੈ ਕਿ ਸਾਡਾ ਬੱਚਾ ਕਿਤੇ ਸ਼ਿਕਾਰ ਨਾ ਹੋਏ ਨਸ਼ਿਆਂ ਦਾ ਇਹਨੂੰ ਰੋਕਣ ਵਾਸਤੇ ਪੰਜਾਬ ਪੁਲਿਸ ਪੂਰੀ ਕੋਸ਼ਿਸ਼ ਕਰ ਰਹੀ ਹੈ 2021 ਚ ਅਸੀਂ ਸਭ ਤੋਂ ਪਹਿਲਾਂ ਪਰਚਾ ਦਰਜ ਕੀਤਾ ਸੀ ਕਿਉਂਕਿ ਸਿਰਫ ਥੱਲੇ ਜਿਹੜੇ ਡਰੱਗ ਪੈਡਲਰ ਨੇ ਜਾਂ ਡਰੱਗ ਐਡਿਕਟ ਨੇ ਨਸ਼ੇ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਨਾਲ ਕੁਝ ਨਹੀਂ ਹੁੰਦਾ ਜਿਹੜੇ ਸ਼ਿਕਰ ਦੇ ਚੋਟੀ ਦੇ ਜਿਹੜੇ ਡਰੱਗ ਸਿੰਡੀਕੇਟ ਦੇ ਇਨਚਾਰਜ ਹੁੰਦੇ ਨੇ ਜਿਹੜੇ ਚਲਾਉਂਦੇ ਨੇ ਜਿਨ੍ਹਾਂ ਦੇ ਸ਼ਹਿਰ ਦੇ ਥੱਲੇ ਇਹ ਕੰਮ ਹੁੰਦਾ ਹੈ ਉਹਨਾਂ ਦੇ ਖਿਲਾਫ ਜਦੋਂ ਤੱਕ ਕੰਮ ਨਹੀਂ ਹੋਏਗਾ ਜਿਵੇਂ ਸੀਐਮ ਸਾਹਿਬ ਨੇ ਕਿਹਾ ਹੈ ਅਸੀਂ ਬਿਲਕੁਲ ਉੱਪਰ ਤੱਕ ਜਾਵਾਂਗੇ ਤੇ 2021 ਦਸੰਬਰ ਚ ਅਸੀਂ विक्रम सिंह बजिखिया ਦੇ ਖਿਲਾਫ ਇਹ ਕਾਰਵਾਈ ਕੀਤੀ ਸੀ ਜਿਹੜਾ ਕਿ ਸਾਬਕਾ ਮੰਤਰੀ ਸੀ ਬਹੁਤ ਇਨਫਲੂਐਂਸ਼ੀਅਲ ਬਹੁਤ ਪਾਵਰਫੁਲ ਉਸ ਕਾਰਵਾਈ ਦੇ ਦੌਰਾਨ ਜਿਹੜੇ ਗੱਲਾਂ ਸਾਡੇ ਸਾਹਮਣੇ ਆਈ ਸੀ ਉਹਦੇ ਬਾਰੇ ਮੈਂ ਅੱਜ ਦੇ ਟੀਮ ਨੂੰ ਐਸਆਈਟੀ ਨੂੰ ਪਲੱਸ ਵਿਜੀਲੈਂਸ ਟੀਮ ਨੂੰ ਦੱਸਣ ਆਇਆ ਸੀ ਭਾਈ ਉਹਦੇ ਕੀ ਹਾਲਾਤ ਸੀ ਕੀ ਹੋਇਆ ਸੀ ਉਦੋਂ ਕੀ ਕੀ ਇਨਫੋਰਮੇਸ਼ਨ ਸਾਡੇ ਸੋਰਸ ਤੇ ਰਾਹੀਂ ਡਾਕੂਮੈਂਟਸ ਕੀ ਕੀ ਆਏ ਸੀ ਸਾਡੇ ਕੋਲ ਉਹ ਸਾਰੇ ਬਾਰੇ ਸਾਰਾ ਬੈਕਗ੍ਰਾਉਂਡ ਦੱਸਣਾ ਆਇਆ ਸੀ ਜਿਹਦੇ ਨਾਲ ਉਹ ਆਪਣੀ ਕਾਰਵਾਈ ਆਪਣੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਕਰਨ ਇੱਕ ਬੈਕਗ੍ਰਾਉਂਡ ਬ੍ਰਿਜਿੰਗ ਦਾ ਗੈਪ ਉਦੋਂ ਤੋਂ ਲੈ ਕੇ ਅੱਜ ਤੱਕ ਕੀ ਹੋਇਆ ਹੈ ਉਹਨਾਂ ਨੂੰ ਸਮਝ ਆਏ ਤੇ ਸਹੀ ਤਰੀਕੇ ਨਾਲ ਉਹ ਅਦਾਲਤ ਇਨਵੈਸਟੀਗੇਸ਼ਨ ਕਰਨ ਤਫਤੀਸ਼ ਕਰਨ ਤੇ ਅਦਾਲਤ 'ਚ ਆਪਣੇ ਆਪਣਾ ਪੱਖ ਪੇਸ਼ ਕਰਨ ਸਰ ਆ ਸਰ ਕੋਪਾ ਦੇ ਟੂਪ ਨੂੰ ਮੋਬਾਈਲ ਤੇ ਡਾਟਾ ਸਾਹਮਣੇ ਰੱਖਿਆ ਗਿਆ ਕਿ ਉਹਨਾਂ ਦੇ ਵਿੱਚ ਕੀ ਖਾਸ ਸੀਗਾ ਹਾਈ ਕੋਰਟ ਚ ਸਾਡੀ ਰਿਪੋਰਟ ਹੈ ਹਾਈ ਕੋਰਟ ਨੇ ਉਦੋਂ ਇੱਕ ਐਸਆਈਟੀ ਬਣਾਇਆ ਸੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ 2017 ਡਿਸੰਬਰ ਉਹ ਸੀਗਾ ਕਿ ਨਸ਼ਾ ਡਰੱਗ ਟ੍ਰਾਫਿਕਰ ਨੈਕਸਸ ਬਿਟਵੀਨ ਡਰੱਗ ਟ੍ਰਾਫਿਕਰ ਐਂਡ ਐਨਫੋਰਸਮੈਂਟ ਏਜੰਸੀਜ਼ ਜਿਹੜਾ ਕਿ ਪੁਲਿਸ ਹੈਗਾ ਕਿ ਨਸ਼ੇ ਤਸਕਰ ਤੇ ਪੁਲਿਸ ਤੇ ਦਰਮਿਆਨ ਕੀ ਲਿੰਕ ਹੈਗਾ ਤੇ ਉਹ ਸਾਡੀ ਐਸਆਈਟੀ ਨੇ ਤਿੰਨ ਰਿਪੋਰਟਾਂ ਦਿੱਤੀ ਸੀ ਐਸਆਈਟੀ ਵੱਲੋਂ ਇੱਕ ਮੈਂ ਐਜ਼ ਇਨਚਾਰਜ ਐਸਆਈਟੀ ਇੱਕ ਹੋਰ ਰਿਪੋਰਟ ਦਿੱਤੀ ਸੀ ਜਿਹੜੀ ਹਾਲੇ ਵੀ ਬੰਦ ਪਈ ਹੈ ਉਹ ਨਹੀਂ ਖੁੱਲੀ ਹੈ ਤਿੰਨ ਰਿਪੋਰਟਾਂ ਜਿਹੜੀ ਖੁੱਲ ਚੁਕੀ ਹੈ ਉਹ ਮੇਰੇ ਖਿਆਲ ਤੋਂ ਉਹਨੂੰ ਕਿਥੋਂ ਵੀ ਮਿਲ ਸਕਦੀ ਹੈ ਬੜੇ ਡਿਟੇਲਡ ਹੈਗਾ ਬਹੁਤ ਡਿਟੇਲਡ ਹੈਗਾ ਪੜਨ ਲਾਇਕ ਹੈਗਾ ਮੈਂ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ ਇਹ ਜਾਨਣਾ ਜ਼ਰੂਰੀ ਹੈ ਕਿ ਕੀ ਵੇ ਕਿਉਂਕਿ ਸਾਡੇ ਪੰਜਾਬ ਪੁਲਿਸ 'ਚ ਬਹੁਤ ਵਧੀਆ ਅਫਸਰ ਨੇ ਬਹੁਤ ਵਧੀਆ ਤਫ਼ਤੀਸ਼ੀ ਨੇ ਬਹੁਤ ਵਧੀਆ ਅ ਸਾਡੇ ਜਵਾਨ ਵੀ ਬਹੁਤ ਵਧੀਆ ਨੇ ਬੜੀ ਕੁਰਬਾਨੀਆਂ ਦਿੰਤੀ ਐ ਦੇਸ਼ ਵਾਸਤੇ ਸੂਬੇ ਵਾਸਤੇ ਫੋਰਸ ਵਾਸਤੇ ਪਰ ਜਿਵੇਂ ਹਰ ਖਾਂ ਤੇ ਕੁਝ ਬਲੈਕ ਸ਼ੀਪ ਥੋੜੇ ਬਹੁਤ ਹੁੰਦੇ ਨੇ ਜਿਹੜੇ ਬਦਨਾਮ ਕਰਦੇ ਨੇ ਫੋਰਸ ਨੂੰ ਉਹ ਸਾਡੇ ਵਿੱਚ ਕੁਝ ਇਹੋ ਜਿਹੇ ਅੰਸਰ ਸੀਗੇ ਜਿਨ੍ਹਾਂ ਨੇ ਸਾਨੂੰ ਬਦਨਾਮ ਕੀਤਾ ਜਿਨ੍ਹਾਂ ਨੇ ਨਸ਼ਿਆਂ ਨੂੰ ਸ਼ਹਿ ਦਿੱਤਾ ਤੇ ਐਂਡੀਪੀਐਸ ਐਕਟ ਨੂੰ ਉਹਦੀ ਦੁਰਵਰਤੋਂ ਕਰਕੇ ਕਿਵੇਂ ਐਕਸਟਰਸ਼ਨ ਕਰਦੇ ਸੀ ਉਹਨਾਂ ਕੋਲੋਂ ਕਾਫੀ ਸਾਰੇ ਡਰੱਗਸ ਬਰਾਮਦ ਹੋਏ ਸੀ ਨਜਾਇਜ਼ ਹਥਿਆਰ ਬਰਾਮਦ ਹੋਏ ਸੀ ਪੈਸੇ ਫੋਰਨ ਕਰੰਸੀ ਬਹੁਤ ਕੁਝ ਬਰਾਮਦ ਹੋਇਆ ਸੀ ਇਹ ਸਾਰੇ ਚੀਜ਼ਾਂ ਦਾ ਡਿਟੇਲ ਕਿਵੇਂ ਕੰਮ ਕਰਦੇ ਸੀ ਉਹ ਤਿੰਨ ਰਿਪੋਰਟਾਂ 'ਚ ਬਹੁਤ ਵਿਸਤਾਰ ਨਾਲ ਹੈ ਉਹਨਾਂ ਕੋਲ ਕੀ ਪ੍ਰਾਪਰਟੀਆਂ ਸੀ ਹੈ ਬੈਂਕ ਅਕਾਊਂਟ ਕੀ ਸੀ ਕਿਵੇਂ ਪੈਸੇ ਉਹਨਾਂ ਕੋਲ ਆਉਂਦੇ ਸੀ ਕਿਵੇਂ ਉਹਨਾਂ ਨੇ ਪੰਜਾਬ ਪੁਲਿਸ ਰੂਲਸ ਨੂੰ ਤੋੜ-ਮੋੜ ਕੇ ਪ੍ਰਮੋਸ਼ਨ ਦਿੱਤੀ ਹੈ ਜਿਹੜੇ ਕਰਪਟ ਅਫਸਰ ਸੀ ਜਿਹੜੇ ਕਰਪਟ ਸਿਪਾਈ ਸੀ ਜਿਨ੍ਹਾਂ ਨੂੰ ਇੰਸਪੈਕਟਰ ਬਣਾਇਆ ਗਿਆ ਇੰਸਪੈਕਟਰ 인ਦਰਜੀਤ ਇਕ ਉਹ ਹੌਲਦਾਰ ਵੀ ਨਹੀਂ ਸੀ ਰੈਗੂਲਰ ਹੌਲਦਾਰ ਉਹਦੇ ਖਿਲਾਫ 15 ਡਿਪਾਰਟਮੈਂਟਲ ਇਨਕੁਆਇਰੀ ਸੀ ਮੈਂ ਤੁਹਾਨੂੰ ਕੁਝ ਤੱਤ ਦੱਸ ਰਿਹਾ ਕਿ ਉਸ ਤੇ ਕੀ ਹੈ ਚਾਰ ਪਰਚੇ ਸੀ ਤਿੰਨ ਕ腐ਸ਼ਨ ਦੇ ਚਾਰ ਬੇਜ਼ਰ ਪਰਚੇ 15 ਡਿਪਾਰਟਮੈਂਟਲ ਇਨਕੁਆਇਰੀ ਦੇ ਬਾਵਜੂਦ ਉਹਨੂੰ ਚਾਰ ਪ੍ਰੋਮੋਸ਼ਨਾਂ ਦਿੱਤੀ ਗਈ ਇਹ ਸਾਡੇ ਕੋਲ ਦੇਖੋ ਖੜੇ ਨੇ ਸਾਰੇ ਆਪਣੀ ਡਿਊਟੀ ਕਰਦੇ ਨੇ ਕਿਨੂੰ ਕਿਸੇ ਨੂੰ ਇਹੋ ਜੀ ਪ੍ਰੋਮੋਸ਼ਨ ਨਹੀਂ ਮਿਲਦੀ ਬਦ ਤੋਂ ਬਾਦ ਅਸੀਂ ਰਿਵਾਰਡ ਦੇਨੇ ਆਵਾਰਡ ਦੇਨੇ ਐਪਰੀਸ਼ੀਏਟ ਕਰਦੇ ਠੀਕ ਹੈ ਪਰ ਚਾਰ ਪ੍ਰੋਮੋਸ਼ਨਾਂ ਮੈਂ ਕਦੀ ਨਹੀਂ ਦੇਖਿਆ ਕਿਸ ਨੂੰ ਮਿਲਦੇ ਹੋਏ ਠੀਕ ਹੈ ਤੇ ਪੰਜਾਬ ਪੁਲਿਸ ਰੂਲ ਕਹਿੰਦਾ ਹੈ ਕਿ ਜਿਹੜਾ ਸਭ ਤੋਂ ਸੀਨੀਅਰ ਇੰਸਪੈਕਟਰ ਹੈ ਜ਼ਿਲ੍ਹੇ ਦਾ ਤੇ ਜਿਹੜਾ ਬੇਦਾਗ ਹੈਗਾ ਉਹਨੂੰ ਇੰਸਪੈਕਟਰ ਸੀਆ ਇਹ ਬਣਾਇਆ ਜਾਏ ਇਹ ਕਿਹੜੇ ਹਾਲਾਤ ਸੀ ਕਿ ਜਿਹੜਾ ਸਿਪਾਈ ਹੈਗਾ ਉਹਨੂੰ ਚੱਕ ਕੇ ਤੁਸੀਂ ਇੰਸਪੈਕਟਰ ਬਣਾਤਾ ਤੇ ਉਹਨੂੰ ਹਰ ਥਾਂ ਤੇ ਨਾਲ ਚੱਕੀ ਫਿਰਦੇ ਹੋ ਉਹਨੂੰ ਇੰਸਪੈਕਟਰ ਸੀਏ ਬਣਾ ਰਹੇ ਹੋ ਇਹ ਕੀ ਖਾਸ ਕਰਦਾ ਸੀ ਉਹ ਸਾਰਿਆਂ ਦਾ ਜਸਟ ਉਸ ਜੋ ਹੈ ਕਿ ਕਿਵੇਂ ਬੇ ਰਹਿਮੀ ਨਾਲ ਉਹਨਾਂ ਨੇ ਪੰਜਾਬ ਚ ਡਿਊਟੀ ਤੋਂ ਕੀ ਨਿਭਾਈ ਹੈ ਕ੍ਰਾਈਮ ਕਰਦੇ ਰਹੇ ਰਾਜੀਤ ਸਿੰਘ ਰਾਜੀਤ ਸਿੰਘ ਬਿਲਕੁਲ ਜਾਈ ਤੱਕ ਭਗੋੜਾ ਹੋਇਆ ਕਿ ਉਹਦੇ ਪ੍ਰਾਪਰਟੀਆਂ ਉਹਦੇ ਪੈਸੇ ਉਹਨਾਂ ਸਾਰਿਆਂ ਦੇ ਬੇਰਵਾ ਜਿਹੜਾ ਬ੍ਰੇਡਸ ਆਈ ਆਇਆ ਉਸ ਰਿਪੋਰਟ ਚ ਹੈਗਾ ਸਰ ਵਿਕਰਮ ਜੀ ਜੀ ਆ ਤੇ ਸਰ ਬਣਾ ਚ ਪਾਰਟਿਸਿਪੇਟ ਵੀ ਲੱਗੀ ਰਹੀ ਪੰਜ ਮੁਕੀ ਪਤਾ ਦਿੱਤਾ ਇੱਕ ਮਿੰਟ ਇੱਕ ਮਿੰਟ ਮੈਡਮ ਤੁਸੀਂ ਕਿਹੜੇ ਉਸ ਨੂੰ ਤੁਹਾਨੂੰ ਸਮਝਣਾ ਹੈ ਸਾਡੀ ਜ਼ਿੰਮੇਵਾਰੀ ਸੀ ਰਿਪੋਰਟ ਦੇਣ ਦੀ ਚਲਾਨ ਦੇਣ ਦੀ ਨਹੀਂ ਰਿਵਰਨ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਅਸੀਂ ਆਪਣਾ ਰਿਪੋਰਟ ਹਾਈ ਕੋਰਟ ਚ ਦਾਖਲ ਕੀਤਾ ਹੈ ਹਾਈ ਕੋਰਟ ਤੇ 5 ਸਾਲ ਤੋਂ ਬੰਦ ਪਿਆ ਰਿਹਾ ਚਲਾਨ ਕਿਵੇਂ ਹੋਏਗਾ ਇਹ ਤੁਸੀਂ ਹਾਈ ਕੋਰਟ ਨੂੰ ਪੁੱਛੋ ਠੀਕ ਹੈ ਸਰ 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 ਇਹਦਾ ਕੀ ਲੰਘੋਇਆ ਸੀ ਹਾਂ ਜੀ

ਹਾਂ ਜਿਹੜੇ ਕੀ ਜਿਹੜਾ ਦੂਰ ਵਰਤੋਂ ਕਰਕੇ ਸ਼ਹਿਦਤਾ ਜਾਂਦਾ ਹੈ ਨਸ਼ਾ ਦੇ ਤਸਕਰਾਂ ਨੂੰ ਸਰ ਓਵਰਆਲ ਓਵਰਆਲ ਸਾਡੀ ਇਨਵੈਸਟੀਗੇਸ਼ਨ ਚ ਆਲੂ ਨਿਕਲ ਕੇ ਸਾਹਮਣੇ ਆਇਆ ਸੀ ਕਿ ਵਿਕਰਮਜੀਤਿਆ ਦੇ ਡਰਗ ਪੈਟਲਰਸ ਦੇ ਦਾਲ ਵੱਡੇ ਲੀਕ ਨੇ ਕਿਉਂਕਿ 540 ਕਰੋੜ ਦੀ ਬੇਨਾਮੀ ਸੰਪਤੀ ਦਾ ਜਿਹੜਾ ਹੁਣ ਵਿਜਲਾ ਜ਼ਿਕਰ ਕਰ ਰਹੀ ਹੈ ਕਿ ਆ ਸਾਰੇ ਤੱਕ ਤੁਹਾਡੇ ਕੋਲ ਸਾਹਮਣੇ ਆਇਆ ਸੀ ਕਿ ਵਿਕਰਮਜੀਤ ਨਹੀਂ ਉਹਦੇ ਕੁਝ ਉਦੋਂ ਆ ਗਏ ਸੀ ਕੁਝ ਉਦੋਂ ਸ਼ੁਰੂਆਤ ਸੀ ਉਦੋਂ ਕਾਫੀ ਠੋਸ ਸਬੂਤ ਸਾਡੇ ਕੋਲ ਆ ਗਏ ਸੀ ਜਿਹੜੀ ਤਫ਼ਤੀਸ਼ ਬਾਅਦ ਚੇ ਕਰਕੇ ਕਿਉਂਕਿ ਤਫ਼ਤੀਸ਼ ਇੱਕ ਇੱਕ ਦਿਨ ਚ ਨਹੀਂ ਹੁੰਦਾ ਇਹ ਬੜਾ ਸੈਂਸਿਟਿਵ ਹੈ ਕਿ ਕਾਫੀ ਪੈਸੇ ਬਾਹਰੋਂ ਵੀ ਆਏ ਨੇ ਤੇ ਆਪਾਂ ਐਦਾ ਹੀ ਇੱਕ ਦਾਵਾ ਨਹੀਂ ਕਰ ਸਕਦੇ ਜਦੋਂ ਤੱਕ ਉਹਦੀ ਤੋੜ ਤੱਕ ਇਨਵੈਸਟੀਗੇਸ਼ਨ ਕਰਕੇ ਇੱਕ ਇੱਕ ਕੜੀ ਨੂੰ ਐਸਟੈਬਲਿਸ਼ ਨਾ ਕੀਤਾ ਜਾਵੇ ਜਿਹੜੀ ਐਫਆਈਆਈ ਦਾ ਖਾਮੋ ਵੀ ਆਇਆ ਸੀ ਸਰ ਲਿੰਕ ਕੀ ਨਿਕਲੇ ਸੀ ਪੜਾ ਥੋੜਾ ਨਹੀਂ ਨਹੀਂ ਲਿੰਕ ਤਾਂ ਹੁਣ ਨਿਕਲੇ ਨੇ ਤਾਂ ਹੀ ਹੁਣ ਕਾਰਵਾਈ ਹੋਈ ਹੈ ਨਹੀਂ ਕਿਹ ਸੀ ਕਿ ਬਾਹਰੋਂ ਵੀ ਇਹਨਾਂ ਦੇ ਪੈਸੇ ਆਏ ਨੇ ਜਿਹੜੇ ਫੇਕ ਸ਼ੈੱਲ ਕੰਪਨੀਆਂ ਦੇ ਰਾਹੀਂ ਇਹਨਾਂ ਦੇ ਪੈਸੇ ਘੁਮਾਏ ਗਏ ਨੇ ਲਾਂਡਰ ਕੀਤਾ ਗਿਆ ਹੈ ਇਹ ਚੀਜ਼ ED ਨੇ ਵੀ ਜਿਹੜਾ ਸਾਡੇ ਪਰਚੇ ਦਾ ਬੇਸ ਸੀਗਾ ED ਦੀ ਰਿਪੋਰਟ ਸੀ ਡਰਗ ਮਨੀ ਸੀ ਸਾਰੇ ਡਰਗ ਮਨੀ ਸੀ ਉਹ ਦੂਸਰਾ ਸੋ ਇਹ ਜੋ DEA ਦਾ ਕੇਸ ਹੈ ਕਿ ਆਪਨੇ ਲੈਬੋਰੇਟਰੀ ਕੈ ਸਬਸਟੈਂਸ਼ੀਏਟ ਕੀਤਾ ਹੈ ਕਿ ਥਿਸ ਇਜ਼ ਅ ਡਰਗ ਮਨੀ ਕਿਉਂਕਿ ਤੁਸੀਂ ਫਾਈਲ ਜੀ ਜੀ ਫਰੋਜ਼ ਨਾਮ ਦੇ ਨਾਲ ਕੋਈ ਸਰ ਜੜ ਕੋਈ ਕੁਛ ਕੀ ਚੋਰੀ ਹੈ ਕਿ ਇਸ ਬਾਰੇ ਹੋਈ ਮੈਂ ਮੈਂ ਦੱਸਣਾ ਚਾਹਣਾ ਮੇਰੀ ਪੁਛਕਿਚ ਨਹੀਂ ਹੋਈ ਹੈ ਕਿ ਬਿਆਨ ਦਰਜ ਕਰਾਇਆ ਨਹੀਂ ਮੈਂ ਬਿਆਨ ਵੀ ਨਹੀਂ ਦਰਜ ਕਰਾਇਆ ਮੈਂ ਸਭ ਤੋਂ ਪਹਿਲਾਂ ਇਹ ਦੱਸਿਆ ਕਿ ਮੈਂ ਬੈਕਗਰਾਉਂਡ ਅਚਾ ਅੱਜਗਮਨੀ ਜੋ ਪੰਜਾਬੀ ਤੇ ਨਾ ਡੋਡ ਨਹੀਂ ਮੇਰੀ ਮੇਰੀ ਜਿਹੜੀ ਸੀਗੀ ਅੱਜ ਮੈਂ ਕਿਉਂਕਿ ਮੇਰੀ ਜਿਹੜੀ ਐਕਸਪੀਰੀਅੰਸ ਸੀ ਮੇਰੀ ਜਿਹੜੀ ਨੋਲੇਜ ਸੀ ਉਹ ਆਕੇ ਮੈਂ ਅੱਜ ਤਫ਼ਸੀਲੀ ਟੀਮ ਨੂੰ ਦੱਸਿਆ ਕਿ ਬੈਕਗਰਾਉਂਡ ਕੀ ਸੀ ਤੇ ਉਦੋਂ ਲੈ ਕੇ ਕਿਹੜੇ ਹਾਲਾਤ ਸੀ ਕਿਹੜੀ ਇਨਫੋਰਮੇਸ਼ਨ ਸੀ जिस करके असि पर्चा दर्ज की -की, किया मैं ये बताना चाहता हूँ कि आज मैं बयान दर्ज कराने नहीं आया क्योंकि ये बहुत ही एक महत्वपूर्ण केस है जिसके बारे में हर एक को सारी डिटेल तुरंत नहीं पता होंगे हमारे एक्सपीरियंस हमारे जो सोर्स हमारे सूत्रों के आधार पर जो हमारे पास खबर आई थी उन सारों को बताने के लिए मैं आज टीम को आया था मैं कोई बयान दर्ज कराने नहीं आया था मैं डीजीपी था मैं सुपरवाइजरी अफसर था मेरे डायरेक्शन से पर्चे दर्ज हुए थे ठीक है ये थोड़ा साफ़ तो जे पोलिटिकल थोड़ी गल बहुत सही है मैं पोलिटिशन है आज पोलिटिशन है मेरा आज की इस्तेमाल हो रहा ਮੈਨੂੰ ਕੀ ਮਿਲਣਾ ਹੈ ਦੇਖੋ ਜੀ ਤੁਸੀਂ ਇਹ ਦੱਸੋ ਪੰਜਾਬ ਡੁੱਬ ਜਾਵੇ ਨਸ਼ੇ ਬਿਕਰੇ ਨੇ ਨਸ਼ੇ ਬਿਗਦੇ ਸੀ ਕਿਵੇਂ ਹੁੰਦੇ ਸੀ ਰੁਕੇ ਕਿਉਂ ਨਹੀਂ ਤੁਸੀਂ ਇਹ ਸਵਾਲ ਪੁੱਛਦੇ ਹੋ ਕਿਸੇ ਨੂੰ ਜਿਹੜੇ ਗੱਲ ਕਰਦੇ ਨੇ ਪੋਲਿਟੀਕਲ ਵੈਂਡੇਟਾ ਦੀ ਗੱਲ ਕਰਦੇ ਨੇ ਸਾਡਾ ਫਰਜ਼ ਹੈ ਵਰਦੀ ਪਾ ਕੇ ਪੰਜਾਬ ਨੂੰ ਬਚਾਉਣਾ ਕਾਨੂੰਨ ਨੂੰ ਕਾਇਮ ਰੱਖਣਾ ਡਰੱਗਸ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਨਾ ਆਪਾਂ ਕਰੀਏ ਜਾਂ ਚੁੱਪ ਕਰਕੇ ਬਹਿ ਜਾਈਏ ਫਿਰ ਸਰ ਕੀ ਸੌਰੀ ਇਹ ਇਹ ਨਹੀਂ ਇਹ ਸਹੀ ਨਹੀਂ ਸਰ ਤੁਸੀਂ ਦੋ ਕੰਪਨੀਆਂ ਦਾ ਜ਼ਿਕਰ ਕਰ ਰਹੇ ਹੋ ਜਿਹੜੀਆਂ ਕੰਪਨੀਆਂ ਦਾ ਤੁਸੀਂ ਲਿੰਕ ਕਰ ਰਹੇ ਹੋ ਸ਼ੈਲ ਕੰਪਨੀਆਂ ਸੀ ਜਿਹੜੀ ਐਫ ਆਈ ਆਰ ਦੇ ਵਿੱਚ ਹੈਗੀਆਂ ਨੇ ਕੀ ਇਹ ਕੰਪਨੀਆਂ ਉਹੀ ਨੇ ਤੇ ਦੂਜਾ ਸਵਾਲ ਨਹੀਂ ਇਹ ਇਹ ਕੰਪਨੀਆਂ ਨੋਟੀਫਿਕੇਸ਼ਨ ਕਰਦੇ ਸੀ ਨਿਕਮਟ ਆਇਆ ਗਿਆ ਇਸ ਬਿਹਤ ਤੱਕ ਉਹ ਅੱਜ ਕੋਈ ਨਵੇਂ ਉਹ ਚੀਜ਼ਾਂ ਦੱਸਿਆ ਨਾ ਜਿਹੜੀਆਂ ਸੀ ਦੇਖੋ ਨਹੀਂ ਜਿਹੜੇ ਧਮਕੀਆਂ ਕਿਵੇਂ ਆਂਦੀਆਂ ਤੁਸੀਂ ਵੀਡੀਓਜ਼ ਵੀ ਦੇਖਿਓ ਨੇ ਬਿਕਰਮਜੀਠੇ ਦੇ ਮੈਨੂੰ ਦੱਸਣ ਦੀ ਲੋੜ ਤਾਂ ਨਹੀਂ ਹੈ ਦੇਖਿਆ ਤੁਸੀਂ ਬਿਕਰਮਜੀਠੇ ਦੇ ਵੀਡੀਓਜ਼ ਦੇਖਿਆ ਨਹੀਂ ਤੋਂ ਮੈਨੂੰ ਦੱਸਣ ਦੀ ਲੋੜ ਹੈ ਆਪੇ ਹੀ ਦੇਖ ਲਓ ਨਿੱਟ ਤੇ ਹੈਗੇ ਸਰ ਜੀ ਸਾਹਿਬ ਕੀ ਤੁਹਾਨੂੰ ਅੰਤ ਕੰਪਨੀ ਵਾਲਾ ਇੰਨੇ ਤੋਂ ਸਬੂਤ ਆਪਣੇ ਕੋਲ ਹੈ ਕਿ ਬਿਕਰਮ ਇਸ ਤੋਂ ਵੱਧ ਇਸ ਤੋਂ ਵੱਧ ਮੈਂ ਤੁਹਾਨੂੰ ਤਾਂ ਹੀ ਸਮਝਾ ਰਿਹਾ ਇਹ ਚੀਜ਼ ਮੈਂ ਇਹਨਾਂ ਨੂੰ ਦੱਸਣ ਆਇਆ ਸੀ ਹਾਂਜੀ ਕੀ ਮੈਂ ਹਿੰਦੀ ਪੰਜਾਬੀ ਕਿਹੜੇ ਪੰਜਾਬੀ ਮੈਂ ਮੈਂ ਦੋਨੇ ਦੱਸ ਤਾ ਅੱਜ ਕਿਹਨੋਂ ਮੈਂ ਦੋਨੇ ਕਰ ਦੇਣਾ ਐਸਾ ਹੈ ਜੀ ਸਬੂਤ ਉਦੋਂ ਵੀ ਸੀਗਾ ਸਬੂਤ ਸਾਡੇ ਵੇਲੇ ਵੀ ਆਏ ਸੀ ਜਿਹੜਾ ਪਹਿਲੇ ਸਬੂਤ ਆਏ ਸੀ 2000 ਇਹ ਤੁਸੀਂ ਲੈ ਲਓ 2012 ਚ 12 13 ਸ਼ੁਰੂ ਹੁੰਦਾ ਉਸੇ ਇੰਨੀ ਡੋਂਗੀ ਇੰਨੀ ਜ਼ਿਆਦਾ ਸਬੂਤ ਸੀ ਕਾਰਵਾਈ ਨਹੀਂ ਹੋਈ ਸਰਕਾਰ ਕੀ ਦੀ ਸੀ ਪੋਲੀਟੀਕਲ ਦੱਸੋ ਕਿਹਦੀ ਸਰਕਾਰ ਸੀ 2012 ਚ ਕੀ ਹੋਇਆ ਪੋਲਿਟਿਕਲ ਇੱਕ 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 ਮਿੰਟ ਜੀ ਬਈ ਨਦਰ ਜਵਾਬ ਦੇ ਰਿਹਾ 2012 ਚ ਇੰਨਾ ਸਬੂਤ ਸੀ ਅੱਜ ਮੈਂ ਇੱਕ ਕੱਡੋ ਜੀ ਸਬੂਤ ਤੁਹਾਡੇ ਕੋਲ ਪਿਆ ਹੈ ਇਹ ਦੱਸਣਾ ਆਇਆ ਸੀ ਨਾ 2012 ਚ ਇਹਦੇ ਕੋਲ ਸਬੂਤ ਸੀ ਕਾਰਵਾਈ ਨਹੀਂ ਹੋਈ ਕਿਉਂ ਕਿ ਇੱਕ ਮਿੰਟ ਇੱਕ ਮਿੰਟ 2012 ਚ ਵਿਕਰਮ ਮਜੀਠੀਆ ਦੀ ਸਰਕਾਰ ਸੀ ਸੁਖੀਰ ਬਾਦਲ ਦੀ ਸਰਕਾਰ ਸੀ ਬਾਦਲ ਦੀ ਸਰਕਾਰ ਇਹਨਾਂ ਦੀ ਇਨਫਲੂਐਂਸ ਚੱਲਦਾ ਸੀ ਮੈਂ ਸੁਖੀਰ ਨੂੰ ਨਹੀਂ ਕਹਿ ਰਿਹਾ ਇਹਦੇ ਨਾਲ ਇਨਵੋਲ ਹੈ ਮੈਂ ਇਹ ਨਹੀਂ ਕਹਿ ਰਿਹਾ ਬਟ ਇੱਕ ਮੈਨੂੰ ਮੈਨੂੰ ਜਵਾਬ ਦੇ ਦਿਨ ਦੋ ਪਹਿਲੇ

ਮੈਨੂੰ ਇਹਨਾਂ ਨੂੰ ਕੱਟਦਾ ਇਹ ਬਹੁਤ ਪਾਵਰਫੁਲ ਬੰਦੇ ਨੇ ਬਹੁਤ ਤਾਕਤਵਰ ਬੰਦੇ ਨੇ ਤੇ ਜੇ ਅਸੀਂ ਪੰਜਾਬ ਨੂੰ ਬਚਾਣਾ ਹੈ ਸਾਨੂੰ ਇਹਨਾਂ ਪਾਵਰ ਦੇ ਉੱਤੇ ਚੜਨਾ ਹੈ ਮੈਂ ਪਹਿਲੇ ਵੀ ਆਪਣੇ ਬਿਆਨਾਂ ਵਿੱਚ ਕਿਹਾ ਹੈ ਕਿ ਭਾਰਤ ਦੀ ਆਜ਼ਾਦੀ ਉਦੋਂ ਹੋਇਆ ਜਦੋਂ ਇੱਕ ਭਗਤ ਸਿੰਘ ਜੀ ਨੇ ਆਪਣੀ ਸ਼ਹਾਦਤ ਦਿੱਤੀ ਨਹੀਂ ਹੋਇਆ ਪਰ ਉਹਨਾਂ ਨੂੰ ਵੇਖ ਕੇ ਜਦੋਂ ਸਾਰੇ ਇਕੱਠੇ ਹੋ ਗਏ ਪੂਰਾ ਕੌਮ ਇਕੱਠੇ ਹੋ ਗਿਆ ਫਿਰ ਹੱਥੋਂ ਅੰਗਰੇਜ਼ ਪੱਜ ਜੇ ਪਰ ਨਸ਼ਿਆਂ ਨੂੰ ਖਤਮ ਕਰਨਾ ਹੈ ਇੱਕ ਅਫਸਰ ਇੱਕ ਵਿਜੀਲੈਂਸ ਬਿਊਰੋ ਇੱਕ ਐਸਆਈਟੀ ਨਹੀਂ ਕਰ ਸਕਦੀ ਤਾਂ ਉਹਨਾਂ ਸਾਰਿਆਂ ਨੂੰ ਇਕੱਠੇ ਹੋਣਾ ਹੈ बर्बाद हो गए इस बर्बादी तो बचा तो होना है। बिल्कुल हुई सी। बिल्कुल मैं दसिया की सबूत मिटाए गए ने सारा कुछ दसा मैं था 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 एक, एक मिनट पीछे था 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 ਤੁਸੀਂ ਸਿਧਾਰਥ ਚੱਟਪਾ ਦੇ ਨਾਲ ਗੱਲ ਕਰ ਰਹੇ ਹੋ ਮੇਰੀ 36 ਸਾਲ ਦੀ ਨੌਕਰੀ ਹੈ ਜੀ ਇੱਕ ਅੱਛਾ ਕਰੋ ਜਦੋਂ ਉਹਦੀ ਚਾਰਟੀ ਕੀਤੀ ਗਈ ਉਸ ਵੇਲੇ ਜਿਹੜੇ ਸੀਐਮ ਨੇ ਅੱਜ ਕਹਿ ਰਹੇ ਵਿਕਰਮ ਸਿੰਘ ਮਜੀਠੀਆ ਦੇ ਨਾਲ ਧੱਗਾ ਹੋ ਰਿਹਾ ਚੰਗੀ ਵੈਰੀ ਗੁੱਡ ਬਹੁਤ ਤੁਸੀਂ ਤਾਂ ਆਪੇ ਤਾਂ ਜਵਾਬ ਦੇ ਦਿੱ ਦਿੱਤਾ ਫਿਰ ਮੈਨੂੰ ਪੁੱਛ ਕਿਉਂ ਰਹੇ ਹੋ ਮੇਰਾ ਮੇਰਾ ਮਨ ਤਾਂ ਮੈਂ ਕਰਤਾ ਹੋਰ ਮੈਂ ਅੱਜ ਵੀ ਕਰ ਰਿਹਾ ਉਹਦੋਂ ਵੀ ਕੀਤਾ ਮੇਰੇ ਉਸ ਵੇਲੇ ਤੇ ਅੱਜ ਦੇ ਕੋਈ ਫਰਕ ਹੈਗਾ ਮੇਰੇ ਉਸ ਵੇਲੇ ਤੇ ਕਾਰਵਾਈ 'ਚ ਅੱਜ ਕਹਿਣ 'ਚ ਕੋਈ ਫਰਕ ਹੈਗਾ ਮੇਰੇ 36 ਸਾਲ ਦੀ ਨੌਕਰੀ ਉਸ ਤੋਂ ਬਾਅਦ 3 ਸਾਲ ਰਿਟਾਇਰਮੈਂਟ ਤੋਂ ਬਾਅਦ ਉਹ 34 ਸਾਲ ਤੇ ਕਿਸੇ ਕੋਈ ਫਰਕ ਹੋਏ ਤਾਂ ਮੈਨੂੰ ਦੱਸ ਦੇਣਾ ਫਰਕ ਉਹਨਾਂ ਦੇ ਕਹਿਣ 'ਚ ਹੈ ਮੇਰੇ ਕਹਿਣ 'ਚ ਨਹੀਂ ਹੈ ਸਰ ਸਰ ਕੋਈ ਰਿਪੋਰਟ ਹਾਈ ਕੋਰਟ ਦੀ ਨਹੀਂ ਨਹੀਂ ਥੋੜੀ ਤੁਸੀਂ ਕੀ ਹਾਈ ਕੋਰਟ ਚੱਲੇ ਵੀ ਪਈ ਹੈ ਨਹੀਂ ਥੋੜੀ ਜੀ ਤੁਹਾਨੂੰ ਕੀ ਲੱਗਦਾ ਹੈ ਕਿ ਵਾਕਿਆ ਹੀ politcal influence ਹਾਈ ਕੋਰਟ ਤੇ ਵੀ ਹੈ ਮੈਂ ਇਸ ਦੇ ਬਾਰੇ ਕਮੈਂਟ ਨਹੀਂ ਕਰਾਂਗਾ ਕਿਉਂਕਿ ਹਾਈ ਕੋਰਟ ਦੀ ਚੀਜ਼ ਪਈ ਹੈ ਤੁਸੀਂ ਸਿਆਣੇ ਹੋ ਮੈਂ ਕੁਝ ਨਹੀਂ ਕਹਾਂਗਾ ਸੁਪਰੀਮ ਕੋਰਟ ਕੋਲ ਤੋਂ ਹੈ ਗਿਲਵਨ ਪੀਨ ਜੋ वेरी गुड वेरी गुड सो यू सी दैट इज वेर आई हैड टू स्टेप इन दैट इज हैड टू स्टेप इन सी बिकॉज इंडिविजुअली देर आर लिमिटेशन वेन यू ड्रैग अ केस सो लॉन्ग जब आप एक चीज को इतना लंबा खींचते हो जो नए अफसर आते हैं उनको पुराने तत्वों का पता नहीं है तो उनको जाण करने के लिए उनको उनके नॉलेज में लाने के लिए ये चीजें ये देश हित के लिए दिस इज नॉट ओनली पंजाब ये नेशनल सिक्योरिटी का मामला है क्योंकि जहां से ड्रग्स जहां से नशीली पदार्थ आते हैं वहीं से हथियार आते हैं वहीं से गोला बारूद आता है वहीं से ये स्पाई आते हैं करने आते हैं वहीं से हर तरह का खतरा पैदा होता है और वहीं से आते जैसे पठानकोट में अटैक हुआ था एयरपोर्ट पे उसी जरिए आते हैं ये नेशनल सिक्योरिटी का मामला है इसको किसी को लाइटली ना ले इस पर कार्रवाई करनी जरूरी है हर एक भारतवासी का हंड्रेड परसेंट हंड्रेड परसेंट सबूत है तो सामने आएगा। मैं पांच सौ चाली करोड़ की गल नहीं कर रहा मैं सबूत की गल कर, कर रहा ड्रग तस्करा मिली भुगत फाइनेंशियल गेन सौ परसेंट